ਭਵਾਨੀਗੜ੍ਹ ਦੇ ਪ੍ਰਾਂਗਣ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਮੁਰਲੀ ਵਾਲੇ ਕੇ ਨਾਮ ਇਸ ਭਜਨ ਸੰਧਿਆ ਦਾ ਆਨੰਦ ਮਾਣ ਠਾਕੁਰ ਜੀ ਦੇ ਸ਼੍ਰੀ ਚਰਨਾਂ ਦੇ ਨਾਲ ਅਸੀਂ ਆਪਣੇ ਭਾਵ ਪਹੁੰਚਾ ਸਕੀਏ, ਸਾਡੇ ਭਾਵਾਂ ਨੂੰ ਠਾਕੁਰ ਜੀ ਦੇ ਚਰਨਾਂ ਤੱਕ ਪਹੁੰਚ।
ਪੂਰੇ ਤਾਂ ਉਹ ਹੋ ਗਏ।
ਹਾਂਜੀ ਹਾਂਜੀ। ਹੈਲੋ। ਮੰਦਰ। ਹਾਂ, ਨਾ ਸ਼ਾਮ ਨੂੰ ਅੱਜ ਕੱਲ੍ਹ ਦੂਜੇ ਰੋਡ ਕਵਰਜਿੰਗ ਹੈ ਸਾਰੇ ਮੰਦਰਾਂ ਦੀ ਪਹਿਲਾਂ ਜੇ, ਫਿਰ ਉਦੋਂ ਬਾਅਦ ਦੇਖੂੰਗਾ।
ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਉਪਲਕਸ਼ ਦੇ ਵਿੱਚ ਅੱਜ ਅੱਜ ਕੀ ਸ਼ਾਮ ਸਾਡੀਆਂ ਮਨ ਦੀਆਂ ਵ੍ਰਿਤੀਆਂ ਜੋ ਹੋਣਗੇ, ਉਹ ਵੀ ਚੰਦ ਪਲਾਂ ਦੇ ਵਿੱਚ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ। ਮੈਡਮ ਨਰਿੰਦਰ ਕੌਰ ਸੰਗਤ ਨੂੰ ਬੇਨਤੀ ਹੈ ਕਿ ਕੁਛ ਹੀ ਪਲਾਂ ਦੇ ਵਿੱਚ ਅੱਜ ਦੀ ਭਜਨ ਸੰਧਿਆ ਦੀ ਸ਼ੁਰੂਆਤ।
ਕ੍ਰਿਸ਼ਨ ਦੀ ਜੈ ਹੋ।
ਦਾ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ।
ਕਿਉਂਕਿ ਇੱਕ ਸੰਵਿਧਾਨਿਕ ਅਹੁਦਾ ਹੈ, ਤਾਂ ਉਹਦੇ ਕਰਕੇ ਅਸੀਂ, ਹੈ ਤਾਂ ਸਾਡੀ ਬੇਟੀ, ਪਰ ਸੰਵਿਧਾਨਿਕ ਅਹੁਦੇ ਕਰਕੇ ਅਸੀਂ ਜੋ ਇੱਕ ਡਿਜ਼ਰਵ ਕਰਦੇ ਨੇ, ਉਹਦੇ ਕਰਕੇ ਸਾਨੂੰ।
ਜੀਵਨ ਗਰਗ ਹੈ ਜੀ ਮੇਰਾ ਨਾਮ।
ਜੀਵਨ ਜੀ, ਅੱਜ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੈ, ਦੁਰਗਾ ਮਾਤਾ ਮੰਦਿਰ ਪਹੁੰਚੇ ਹੋ, ਤੇ ਇਸ ਸਮੇਂ ਤੁਹਾਡਾ ਸਨਮਾਨ ਵੀ ਕੀਤਾ ਗਿਆ, ਤੇ ਕੀ ਕਹੋਗੇ ਇਸ ਸਮੇਂ?
ਸਭ ਤੋਂ ਪਹਿਲਾਂ ਤਾਂ ਜੀ ਪੂਰੇ ਨਗਰ ਨਿਵਾਸੀਆਂ ਨੂੰ ਔਰ ਪੂਰੇ ਪ੍ਰਦੇਸ਼ ਔਰ ਦੇਸ਼ ਦੇ ਵਾਸੀਆਂ ਨੂੰ ਸ਼੍ਰੀ ਮਹਾ ਜਨਮ ਅਸ਼ਟਮੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈ। ਇਹ ਜਿਹੜਾ ਤਿਉਹਾਰ ਹੈ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ, ਪੂਰੀ ਦੁਨੀਆ ਦੇ ਵਿੱਚ ਹੀ ਪੂਰੇ ਹਰਸ਼ ਉল্ਲਾਸ ਦੇ ਨਾਲ ਮਨਾਇਆ ਜਾਂਦਾ ਹੈ। ਔਰ ਸਾਡੇ ਭਵਾਨੀਗੜ੍ਹ ਦੇ ਵਿੱਚ, ਸਾਡੇ ਭਵਾਨੀਗੜ੍ਹ ਦਾ ਇਹ ਮੇਨ ਮੰਦਿਰ ਹੈ ਸ਼੍ਰੀ ਦੁਰਗਾ ਮਾਤਾ ਮੰਦਿਰ। ਇਸ ਕਮੇਟੀ ਦੇ ਵੱਲੋਂ ਹਮੇਸ਼ਾ ਹੀ ਮਤਲਬ ਮੈਨੂੰ ਮਾਨ ਸਨਮਾਨ ਦਿੱਤਾ ਜਾਂਦਾ ਹੈ। ਇਹਨਾਂ ਨੇ ਬੁਲਾ ਕੇ ਅੱਜ ਜੋਤੀ ਪ੍ਰਚੰਡ ਕਰਵਾਇਆ ਹੈ ਔਰ ਇੱਥੇ ਦੀ ਸਾਰੀ ਕਮੇਟੀ, ਪ੍ਰਧਾਨ ਮਨੀਸ਼ ਜੀ, ਰੂਪਲਾਲ ਜੀ ਔਰ ਪਵਨ ਸ਼ਰਮਾ ਜੀ ਔਰ ਇਹਨਾਂ ਦੇ ਸਰਪ੍ਰਸਤ ਸਚਦੇਵਾ ਜੀ ਔਰ ਹੈਪੀ ਜੀ, ਇਹ ਸਾਰੇ ਹੀ ਜਿਹੜੀ ਕਮੇਟੀ ਦੇ ਨੇ ਮੈਂਬਰ ਸਾਹਿਬਾਨ, ਇਹ ਇਸ ਸਮੇਂ ਹਾਜ਼ਰ ਰਹੇ। ਔਰ ਮੈਂ ਇਹਨਾਂ ਦੇ ਜਿਹੜਾ ਅੱਜ ਦਾ ਇੱਥੇ ਦਾ ਪ੍ਰੋਗਰਾਮ ਦੀ ਸਜਾਵਟ ਕੀਤੀ ਹੋਈ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਉਲੀਕਦੇ ਨੇ, ਸਾਡੇ ਏਰੀਏ ਦੇ ਵਿੱਚ ਮੇਰਾ ਖਿਆਲ ਹੈ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਰ ਕਿਤੇ ਸ਼ਾਇਦ ਹੀ ਹੁੰਦਾ ਹੋਵੇ। ਔਰ ਇੱਥੇ ਇਲਾਕੇ ਦੇ ਲੋਕ ਜਾਂ ਭਵਾਨੀਗੜ੍ਹ ਦੇ ਲੋਕ ਬਹੁਤ ਸ਼ਰਧਾ ਪੂਰਵਕ ਆ ਕੇ ਆਪਦਾ ਸੀਸ ਨਿਭਾਉਂਦੇ ਨੇ। ਔਰ ਅੱਜ ਵੀ ਹੁਣ ਆਉਣਾ ਸ਼ੁਰੂ ਹੋ ਗਿਆ ਲੋਕਾਂ ਦਾ, ਔਰ ਮੇਰਾ ਖਿਆਲ ਹੈ ਵੀ ਘੰਟੇ 2 ਘੰਟੇ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰੇ ਇਲਾਕੇ ਦੇ ਲੋਕਾਂ ਨੇ ਆ ਕੇ ਨਤਮਸਤਕ ਹੋਣਾ ਹੈ। ਔਰ ਮੈਂ ਜਿੱਥੇ ਇਸ ਕਮੇਟੀ ਨੂੰ ਇਸ ਪ੍ਰੋਗਰਾਮ ਦੀ ਜਿਸ ਤਰੀਕੇ ਨਾਲ ਇਹ ਆਯੋਜਨ ਕਰਦੇ ਨੇ ਉਹਦੀ ਵਧਾਈ ਦਿੰਦਾ, ਔਰ ਉੱਥੇ ਸਾਰੇ ਇਲਾਕੇ ਨੂੰ ਅਪੀਲ ਵੀ ਕਰਦਾ ਵੀ ਇਹਨਾਂ ਦੀ ਵੱਧ ਚੜ੍ਹ ਕੇ ਆਪਾਂ ਸੇਵਾ ਕਰੀਏ ਔਰ ਇਹਨਾਂ ਦਾ ਸਹਿਯੋਗ ਕਰੀਏ, ਤਾਂ ਜੋ ਇਹ ਮੰਦਿਰ ਹੈ, ਜਿਹੜੀ ਕਮੇਟੀ ਹੈ, ਹੋਰ ਮਜ਼ਬੂਤੀ ਦੇ ਨਾਲ ਹੋਰ ਵਧੀਆ ਕੰਮ ਹੈ ਜਿਹੜਾ ਇਸ ਇਲਾਕੇ ਦੇ ਵਿੱਚ ਇਸ ਦਾ ਮੰਦਿਰ ਦਾ ਕਰ ਸਕੇ।
ਲੋਕਾਂ ਨੂੰ ਜਨਮ ਅਸ਼ਟਮੀ ਦੇ ਮੌਕੇ ਵਧਾਈਆਂ ਔਰ ਕਿਵੇਂ?
ਮੈਂ ਜਨਮ ਅਸ਼ਟਮੀ ਦੇ ਮੌਕੇ ਇਹੀ ਗੱਲ ਕਹਾਂਗਾ ਜੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜੀਵਨ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਲੀਲਾਵਾਂ ਕਰਦੇ ਹੋਏ ਜਿਸ ਤਰੀਕੇ ਦੇ ਨਾਲ ਬੁਰਾਈ ਦਾ ਸਮਾਜ ਦੇ ਵਿੱਚੋਂ ਅੰਤ ਕੀਤਾ, ਚਾਹੇ ਉਹ ਕੰਸ ਦੇ ਰੂਪ ਦੇ ਵਿੱਚ ਸੀ, ਚਾਹੇ ਹੋਰ ਕਿਸੇ ਤਰ੍ਹਾਂ ਦੀ ਰਾਖਸ਼ ਜਿਹੜੀਆਂ ਬਿਰਤੀਆਂ ਉਸ ਸਮੇਂ ਉਜਾਗਰ ਸੀ, ਉਹਨਾਂ ਦਾ ਨਾਸ਼ ਕੀਤਾ। ਸੋ ਸਾਨੂੰ ਵੀ ਸਮਾਜ ਦੇ ਵਿੱਚੋਂ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦਾ ਜਿਹੜਾ ਪਥ ਸੀਗਾ, ਦੱਸਿਆ ਹੋਇਆ ਮਾਰਗ ਸੀ, ਉਹਦੇ 'ਤੇ ਚੱਲਦੇ ਹੋਏ ਸਮਾਜ ਦੇ ਵਿੱਚੋਂ ਜਿੱਥੇ ਜਿੰਨੀ ਸਾਡੀ ਸਮਰੱਥਾ ਹੈ, ਓਨਾ ਅਸੀਂ ਸੱਚ ਦੇ ਮਾਰਗ 'ਤੇ ਚੱਲਦੇ ਹੋਏ ਸਮਾਜ ਦੇ ਕਲਿਆਣ ਦੇ ਵਿੱਚ ਹਿੱਸਾ ਪਾਈਏ। ਇੰਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਵਿਨੋਦ ਜੈਨ ਹੈ ਜੀ। ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸਾਰੇ ਦੇਸ਼ ਨਿਵਾਸੀਆਂ ਨੂੰ ਜੋ ਅੱਜ ਦਾ ਬਹੁਤ ਵੱਡਾ ਪਵਿੱਤਰ ਤਿਉਹਾਰ ਹੈ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਜੋ ਤਿਉਹਾਰ ਹੈ, ਉਸ ਦੀਆਂ ਲੱਖ ਲੱਖ ਵਧਾਈਆਂ ਸਾਡੀ ਕਮੇਟੀ ਵੱਲੋਂ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਵੱਲੋਂ ਸਾਰੇ ਦੇਸ਼ ਨਿਵਾਸੀਆਂ ਨੂੰ ਦਿੰਦਾ ਹੈ। ਅਤੇ ਅੱਜ ਦੁਰਗਾ ਮਾਤਾ ਮੰਦਿਰ ਦੇ ਵਿੱਚ ਰਾਤ ਨੂੰ, ਸ਼ਾਮ ਨੂੰ ਬਹੁਤ ਰੌਣਕ ਵਧੀਆ ਸਾਡੇ ਇੱਥੇ ਲੱਗੀ ਹੋਈ ਹੈ। ਸਾਰੇ ਲੋਕਾਂ 'ਚ ਬੜਾ ਉਤਸ਼ਾਹ ਹੈ। ਲੋਕ ਬੜੇ ਸ਼ਰਧਾ ਦੇ ਨਾਲ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਵਿੱਚ ਆਪਣਾ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ ਅਤੇ ਸ਼ਾਮ ਨੂੰ ਇੱਥੇ ਅੱਜ ਕੀਰਤਨ ਦਾ ਪ੍ਰੋਗਰਾਮ ਵੀ ਚੱਲਣਾ ਹੈ, ਜੋ ਕਿ ਗੁਪਤਾ ਜੀ ਨਾਭੇ ਤੋਂ ਸਾਡੇ ਵਿਚਕਾਰ ਪਹੁੰਚੇ ਨੇ। ਉਹ ਆਪਣੇ ਭਜਨਾਂ ਦੇ ਰਾਹੀਂ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਅਤੇ ਇੱਕ ਵਾਰ ਫੇਰ ਮੈਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਸੰਗਤ 'ਤੇ ਆਪਣੇ ਮਿਹਰ ਭਰਿਆ ਹੱਥ ਰੱਖਣ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਜੈ ਮਾਤਾ ਦੀ।
ਕੀ ਨਾਮ ਹੈ ਜੀ?
ਮੈਂ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਅਤੇ ਸਾਰਾ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ 'ਤੇ ਬਹੁਤ ਬਹੁਤ ਵਧਾਈ ਦਿੰਦਾ। ਅੱਜ ਦੇ ਸ਼ੁਭ ਦਿਹਾੜੇ ਦੇ ਵਿੱਚ ਸਾਡੇ ਮੰਦਿਰ ਦੇ ਵਿੱਚ ਧਾਰਮਿਕ ਅਤੇ ਰਾਜਨੀਤਿਕ ਜੋ ਵੀ ਸੰਸਥਾਵਾਂ ਨੇ ਅਤੇ ਜੋ ਵੀ VIPs ਨੇ ਸਾਡੇ ਮੰਦਿਰ ਦੇ ਵਿੱਚ ਹਾਜ਼ਰੀ ਲਵਾਈ, ਮੈਂ ਉਹਨਾਂ ਦੇ ਸਾਰਿਆਂ ਦੇ ਮੰਦਿਰ ਵਿੱਚ ਪਹੁੰਚਣ 'ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜਨਮ ਅਸ਼ਟਮੀ ਦੇ ਸ਼੍ਰੀ ਕ੍ਰਿਸ਼ਨ ਜੀ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਸਾਰੇ ਸ਼ਹਿਰ ਨਿਵਾਸੀਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ ਅਤੇ ਇਸ ਜਨਮ ਦਿਨ ਦੀਆਂ ਮੈਂ ਇੱਕ ਵਾਰ ਫਿਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ।
ਰੂਪਚੰਦ ਗੋਇਲ ਜੀ, ਸ਼੍ਰੀ ਦੁਰਗਾ ਮਾਤਾ ਮੰਦਿਰ ਭਵਾਨੀਗੜ੍ਹ ਵੱਲੋਂ। ਤੇ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮਹਾਉਤਸਵ ਦੇ ਉੱਪਰ ਜਿੰਨੀਆਂ ਵੀ ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਨੇ ਇੱਥੇ ਸਾਡੇ ਨਾਲ ਸਹਿਯੋਗ ਕੀਤਾ ਅਤੇ ਜਿਸ ਦੇ ਵਿੱਚ ਖਾਸ ਤੌਰ ਤੇ ਸ਼੍ਰੀ ਬਜਿੰਦਰ ਸਿੰਗਲਾ ਜੀ, MLA Narendra Kaur Bhara ਜੀ ਅਤੇ ਜੀਵਨ ਗਰਗ ਡਾਇਰੈਕਟਰ FCI, ਇਹ ਸਾਡੇ ਦਰਮਿਆਨ ਇੱਥੇ ਹਾਜ਼ਰੀ ਲਵਾਈ ਹੈ, ਪਹੁੰਚੇ ਨੇ ਤੇ ਬਹੁਤ ਸਾਰੀ ਸੰਗਤ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਅੱਜ ਮੰਦਿਰ ਦੇ ਵਿੱਚ ਖੂਬ ਰੌਣਕਾਂ ਲੱਗੀਆਂ ਅਤੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਲੋਕਾਂ ਨੇ। ਤੇ ਜਨਮ ਅਸ਼ਟਮੀ ਦਾ ਪ੍ਰੋਗਰਾਮ ਜਿਹੜਾ ਪਵਿੱਤਰ ਦਿਹਾੜਾ ਸੀ, ਅਸੀਂ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਤੇ ਲੋਕਾਂ ਨੂੰ ਮੈਂ ਤੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਮੈਡਮ, ਜਨਮ ਅਸ਼ਟਮੀ ਦਾ ਪ੍ਰੋਗਰਾਮ ਦੁਰਗਾ ਮਾਤਾ ਮੰਦਿਰ 'ਚ ਪਹੁੰਚੇ, ਕੀ ਕਹੋਗੇ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਾਡੇ ਪਰਿਵਾਰਾਂ ਨੂੰ, ਸਾਰਿਆਂ ਨੂੰ ਮੈਂ ਕ੍ਰਿਸ਼ਨ ਅਸ਼ਟਮੀ ਦੀ ਜਿਹੜੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਜਨਮ ਅਸ਼ਟਮੀ ਦੀ। ਸੋ ਕ੍ਰਿਸ਼ਨ ਭਗਵਾਨ ਜਿਨ੍ਹਾਂ ਦੀਆਂ ਖੁਸ਼ੀਆਂ ਲੈਣ ਲਈ ਅੱਜ ਜਿਹੜੇ ਸੰਗਤ ਹੈ ਉਹਨਾਂ ਨੂੰ ਨਤਮਸਤਕ ਹੋ ਰਹੀ ਹੈ। ਆਪਣੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਮਿੱਠੇ ਪਕਵਾਨ ਬਣਾ ਕੇ ਸਾਡੀਆਂ ਭੈਣਾਂ ਜਿਹੜਾ ਭਗਵਾਨ ਕ੍ਰਿਸ਼ਨ ਜੀ ਨੂੰ ਖੁਸ਼ ਕਰਨ ਲਈ, ਉਹਨਾਂ ਦੀਆਂ ਖੁਸ਼ੀਆਂ ਲੈਣ ਦੇ ਲਈ ਜਿਹੜਾ ਉਹ ਮਿੱਠੇ ਭੋਜਨ ਪਕਵਾਨ ਬਣਾਏ ਜਾ ਰਹੇ ਨੇ, ਭੋਗ ਲਵਾਏ ਜਾ ਰਹੇ ਨੇ ਔਰ ਘਰਾਂ ਦੀਆਂ ਦੇਹਲੀਆਂ ਤੇ ਦਹਿਲੀਜ਼ ਦੇ ਉੱਤੇ ਉਹਨਾਂ ਦੇ ਛੋਟੇ ਛੋਟੇ ਜਿਹੜੇ ਸਿੰਬੋਲਿਕ ਜਿਹੜੇ ਉਹਨਾਂ ਦੇ ਜਿਹੜੇ ਪੈਰ ਨੇ, ਪੈੜਾਂ ਨੇ ਜਿਹੜੀਆਂ ਉਹ ਬਣਾ ਕੇ, ਤਾਂ ਜੋ ਭਗਵਾਨ ਕ੍ਰਿਸ਼ਨ ਜੀ ਦਾ ਜਿਹੜਾ ਉਹਨਾਂ ਦਾ ਆਗਮਨ ਜਿਹੜਾ ਹੋ ਸਕੇ, ਜਿਹੜੀ ਕਿਰਪਾ ਹੋ ਸਕੇ। ਸੋ ਮੈਂ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ 'ਚ ਹੀ ਬੇਨਤੀ ਕਰਦੀ ਹਾਂ ਕਿ ਭਗਵਾਨ ਕ੍ਰਿਸ਼ਨ ਜੀ ਆਪਣੀ ਮਿਹਰ, ਆਪਣਾ ਜਿਹੜਾ ਆਸ਼ੀਰਵਾਦ ਆ, ਉਹ ਸਾਰੀ ਸੰਗਤ 'ਤੇ ਬਣਾਈ ਰੱਖੇ। ਸੋ ਅੱਜ ਦੁਰਗਾ ਮਾਤਾ ਮੰਦਿਰ ਦੇ ਵਿੱਚ ਮਨੀਸ਼ ਜੀ ਹੁਣੀ ਖੜ੍ਹੇ ਆ, ਸਾਡੇ ਪ੍ਰਧਾਨ ਜੀ ਖੜ੍ਹੇ ਆ, ਇਹਨਾਂ ਦੇ ਜਿਹੜਾ ਪਿਆਰ ਦੇ ਸਦਕਾ ਅੱਜ ਇੱਥੇ ਨਤਮਸਤਕ ਹੋਣ ਦਾ ਜਿਹੜਾ ਸੁਭਾਗ ਮਿਲਿਆ। ਸੋ ਭਗਵਾਨ ਕ੍ਰਿਸ਼ਨ ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੀਆਂ ਖੁਸ਼ੀਆਂ ਖੇੜੇ ਦੇਣ।